ਮੱਝਾਂ ਹੋਰ ਵੀ ਨੇ ਜੀ, ਮੱਝਾਂ ਬਹੁਤ ਜ਼ਿਆਦਾ ਨੇ, ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ। ਕਿਆ ਬਾਤ ਹੈ ਜੀ, ਪੂਰਾ ਵਧੀਆ ਮਾਲ ਹੈ ਜੀ, ਦੇਖ ਸਕਦੇ ਹੋ ਪੂਰਾ ਸਿਰੇ ਦਾ ਮਾਲ ਪਹੁੰਚਿਆ ਜੀ ਮੰਡੀ ਦੇ ਵਿੱਚ। ਬਾਈ ਧਾਰ ਕੱਢੀ ਜਾਂਦੇ ਆ, ਦੇਖ ਸਕਦੇ ਹੋ ਬਾਈ ਜੀ। ਆ ਜਾਓ ਬਈ, ਆ ਜਾਓ ਕਰਾਂ, ਜੁੜ ਜਾਓ ਭਰਾਵੋ। ਧਨੌਲਾ ਪਸ਼ੂ ਮੰਡੀ ਆ। ਹੁਣ ਪੂਰੀ ਵੱਡੀ ਮੱਝ, ਪੂਰੀ ਟੌਪ ਕੁਆਲਿਟੀ ਦੀ, ਦੇਖ ਸਕਦੇ ਹੋ ਬਾਈ ਜੀ। ਬਾਈ ਨੂੰ ਪੁੱਛਾਂਗੇ। ਵੀਰੇ, ਆ ਮੱਝ ਆਪਣੀ ਕਿਵੇਂ ਸੂਈ ਹੈਗੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਰਾਜਵਿੰਦਰ ਸਿੰਘ Dhaliwal. ਆਪਾਂ ਪਹੁੰਚੇ ਜੀ ਧਨੌਲਾ ਪਸ਼ੂ ਮੰਡੀ ਦੇ ਵਿੱਚ। ਆਪਣਾ YouTube channel ਹੈ ਜੀ Mr Dhaliwal ਛਿਹੱਤਰ। ਆਪਣੇ YouTube channel ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰ ਦਿਓ। ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਮੱਝਾਂ ਦੀ ਮੰਡੀ। ਬਹੁਤ ਵਧੀਆ ਮੱਝਾਂ ਨੇ ਉੱਚ ਕੁਆਲਿਟੀ ਦੀਆਂ। ਇੱਕ ਲੱਖ ਇੱਕ ਲੱਖ ਰੁਪਏ ਤੋਂ ਲੈ ਕੇ ਚਾਰ ਲੱਖ ਰੁਪਏ ਤੱਕ ਦਾ ਤੁਹਾਨੂੰ ਮੱਝਾਂ ਦਿਖਾਵਾਂਗੇ ਬਾਈ ਜੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਾਰੀ ਵੀਡੀਓ ਐਂਡ ਤੱਕ ਦੇਖੋ ਬਾਈ ਜੀ। ਆ ਜਾਓ ਜੀ ਮੰਡੀ ਦੇ ਵਿੱਚ ਧਨੌਲੇ, ਦੇਖੋ ਤੁਸੀਂ ਵੀਡੀਓ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਾਉਣੀ ਆ, ਫਿਰ ਆਪਣਾ ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਜੀ। ਆ ਜਾਓ ਧਨੌਲੇ ਦੀ ਮੰਡੀ ਦੇ ਵਿੱਚ ਜੀ, ਤੁਹਾਨੂੰ ਦਿਖਾਈਏ ਚੋਟੀ ਚੋਟੀ ਦੀਆਂ ਮੱਝਾਂ ਜੀ। ਆ ਜਾਓ ਫਿਰ ਮੰਡੀ ਦੇ ਵਿੱਚ ਜੀ ਧਨੌਲੇ। ਅੱਜ ਤਰੀਕ ਹੈ ਜੀ ਗਿਆਰਾਂ ਤੇ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਆ ਜੀ, ਤੇ ਮੰਡੀ ਪੂਰੀ ਡੱਕੀ ਆ ਜੀ। ਆ ਜਾਓ ਜੀ ਫਿਰ ਮੰਡੀ ਦੇ ਵਿੱਚ, ਦੇਖੋ ਵੀਡੀਓ ਕੀ ਕਹਿੰਦੀ ਆ। ਲਓ ਬਾਈ ਜੀ, ਅੱਜ ਤੁਹਾਡੀ ਗੱਲ ਕਰਾਉਣੇ ਆ ਬਾਈ ਦਾ ਪਿੰਡ ਆ ਸਿਵੀਆਂ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਸਿਵੀਆਂ ਤੋਂ ਆਇਆ ਭਰਾ ਧਨੌਲੇ ਦੀ ਮੰਡੀ ਦੇ ਵਿੱਚ। ਧਨੌਲੇ ਦੀ ਮੰਡੀ ਦੇ ਵਿੱਚ ਬਹੁਤ ਵਧੀਆ ਉੱਚ ਕੁਆਲਿਟੀ ਦੀਆਂ ਮੱਝਾਂ ਲੈ ਕੇ ਆਇਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਦੇਖ ਸਕਦੇ ਹੋ ਬਾਈ ਤੁਸੀਂ ਮੰਡੀ ਧਨੌਲੇ ਦੀ। ਗਿਆਰਾਂ ਤਰੀਕ ਆ ਬਾਈ ਜੀ, ਗਿਆਰਾਂ ਤਰੀਕ ਹੈ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਆ ਜੀ। ਕਰਦੇ ਆ ਭਰਾ ਨਾਲ ਗੱਲਬਾਤ। ਹੋਰ ਬਾਈ ਕੀ ਹਾਲ ਵਾਲ ਆ?
ਵਧੀਆ ਜੀ, ਵਧੀਆ ਵੀਰੇ।
ਵੀਰੇ ਆਪਣਾ ਨਾਮ ਕੀ ਆ?
ਨਾਮ ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ। ਤੇ ਆਪਾਂ ਕੰਮ ਬਾਈ ਮੱਝਾਂ ਦੀ ਕਰਦੇ ਆ?
ਮੱਝਾਂ ਦਾ ਗਾਈਆਂ।
ਹੋਰ ਗਾਈਆਂ ਦਾ। ਠੀਕ ਆ। ਕਿੰਨਾ ਚਿਰ ਹੋ ਗਿਆ ਬਾਈ ਕੰਮ ਕਰਦੇ ਨੂੰ ਆਪਾਂ ਨੂੰ?
ਹੋ ਗਏ ਵੀਰੇ ਵੀਹ ਬਾਈ ਸਾਲ।
ਵੀਹ ਬਾਈ ਸਾਲ ਹੋ ਗਏ ਬਾਈ ਜੀ। ਤੇ ਆਪਣਾ ਫੋਨ ਨੰਬਰ ਕਿੰਨਾ ਵੀਰੇ?
ਅਠਾਸੀ ਚਾਰ ਤਿਹੱਤਰ ਤਰਤਾਲੀ ਤਿੰਨ ਸੌ ਇੱਕੀ।
ਠੀਕ ਆ। ਆਪਣੇ ਮੱਝਾਂ ਦਿਖਾਓ ਬਾਈ ਜੀ, ਕਈਆਂ ਆਈਆਂ ਨੇ ਆਪਣੀ ਅੱਜ ਮੰਡੀ ਧਨੌਲੇ ਮੰਡੀ ਚ ਆਈਆਂ ਜਿਹੜੀਆਂ।
ਇੱਕ ਤਾਂ ਆਹ ਝੋਟੀ ਆ ਜੀ ਬਹੁਤ ਚੰਗੀ। ਪਰੇ ਹੋ ਜਾ। ਇਹ ਥੱਲੇ ਹੋਊਗਾ ਵੀਰੇ ਸਤਾਰਾਂ ਕਿਲੋ ਦੁੱਧ, ਠੰਡਾ ਦੁੱਧ ਹੋਊ ਸਤਾਰਾਂ ਕਿਲੋ ਕੰਡੇ ਵਾਲਾ।
ਚੰਗਾ, ਠੀਕ ਹੈ ਬਾਈ ਜੀ। ਲਓ ਜੀ, ਸਤਾਰਾਂ ਲੀਟਰ ਦੁੱਧ ਆ ਬਾਈ ਕਹਿੰਦਾ, ਕੰਡਾ ਲਾ ਕੇ ਦੇਵਾਂਗੇ।
ਇੱਕ ਆਹ ਪਲੂਣ ਝੋਟੀ ਆ ਚੌਗੀ,
ਠੀਕ ਹੈ ਜੀ। ਇੱਕ ਆ ਗਈ ਜੀ ਭਲੂਣ ਝੋਟੀ, ਚਾਰ ਦੰਦ ਆ ਬਾਈ?
ਚਾਰ ਦੰਦ।
ਚਾਰ ਦੰਦ ਆ ਜੀ।
ਇਹ ਥੱਲੇ ਚੌਦਾਂ ਪੰਦਰਾਂ ਕਿਲੋ ਦੁੱਧ ਹੋਊ ਤਿਆਰ।
ਠੀਕ ਹੈ ਬਾਈ ਜੀ।
ਉਹ ਪਾਲ ਆ, ਮੈਂ ਹੱਕੀ ਮਾੜੀ ਇਹਦੀ ਬਣਵਾਉਣੀ ਆ। ਝੋਟੀ ਥੱਲੇ ਦਾ ਐਨ ਖਰਾ ਦੁੱਧ ਆ ਵੀਰੇ ਇੰਨਾ। ਹੱਕੀ ਨੂੰ ਡੰਡਾ ਲੈ ਲਾ। ਦੂਜੇ ਸੂਏ ਆ, ਦੂਜੇ ਵੀਰੇ, ਦੂਜੇ ਸੂਏ ਐਨ ਠੰਡਾ ਦੁੱਧ ਦਸ ਸਤਾਰਾਂ ਕਿਲੋ ਪੂਰਾ।
ਠੀਕ ਹੈ ਜੀ। ਪੂਰਾ ਲੁਧਿਆਣਾ ਬਾਈ ਦਾ ਪਿੰਡ ਹੈ। ਜੇ ਕਿਸੇ ਨੇ ਮੱਝਾਂ ਖਰੀਦਣੀਆਂ ਹੋਣ, ਜੇ ਖਰੀਦਣਾ ਹੋਣ ਬਾਈ ਤੇ ਕਿੱਥੇ ਆਉਣ ਬਾਈ?
ਆਪਣਾ ਪਿੰਡ ਰਾਮਗੜ੍ਹ ਸੀਵੀਆਂ ਵੀਰੇ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।
ਅੱਛਾ, ਠੀਕ ਹੈ, ਠੀਕ ਹੈ। ਆਪਣਾ ਨੌਰਾ ਪਾਇਆ ਬੇਟਾ ਘਰੇ ਹੀ ਹੁੰਦੀਆਂ ਨੇ?
ਹਾਂ, ਘਰੇ ਹੀ ਘਰੇ ਵੀਰੇ, ਜਿਹਨੂੰ ਮਰਜ਼ੀ ਪਿੰਡ 'ਚ ਪੁੱਛ ਲੈਣ, ਜਿਹਨੂੰ ਮਰਜ਼ੀ
ਘਰੇ ਹੀ ਹੁੰਦੀਆਂ ਨੇ। ਅੱਛਾ ਜੀ, ਕੀ ਨਾਂ ਤੇ ਪੁੱਛ ਕੇ ਆਉਣਾ?
ਜੀ। ਗੋਗਾ ਸੀਵੀਆਂ, ਜਿਹਨੂੰ ਮਰਜ਼ੀ, ਜੇ ਵਪਾਰੀਆਂ ਦੇ ਕਹਿ ਦੇਣ ਬਸ, ਹੋਰ ਕੋਈ ਨਹੀਂ ਕਰਦਾ ਵੀਰੇ।
ਠੀਕ ਹੈ ਬਾਈ ਜੀ। ਲਓ ਬਾਈ, ਤੇ ਘਰੇ ਹੋਰ ਮੱਝਾਂ ਹੈਗੀਆਂ ਬਾਈ?
ਹੈਗੀਆਂ ਵੀਰੇ ਛੇ ਸੱਤ ਡੰਗਰ ਹੋਰ।
ਠੀਕ। ਅੱਜ ਕਿੰਨੇ ਵੇਚਦੀਆਂ ਵੀਰੇ?
ਅੱਜ ਆਪਾਂ ਦੋ ਲਿਆਂਦੀਆਂ ਵੀਰੇ, ਤਿੰਨ ਲਿਆਂਦੀਆਂ ਸੀ, ਇੱਕ ਵੇਚੀ।
ਅੱਛਾ ਅੱਛਾ, ਠੀਕ ਹੈ ਬਾਈ। ਇਹਨਾਂ ਦਾ ਬਾਈ ਰੇਟ ਕੀ ਹੈ ਇਹਦਾ, ਮੱਝ ਦਾ ਆਪਣੀ ਦਾ?
ਇਹਦਾ ਦੋ ਲੱਖ ਤੀਹ ਹਜ਼ਾਰ ਰੁਪਈਆ ਵੀਰੇ,
ਠੀਕ ਹੈ, ਇਹਦਾ ਜੀ ਦੋ ਲੱਖ ਤੀਹ ਹਜ਼ਾਰ ਰੁਪਏ। ਅਗਲੀ ਦਾ ਜੀ?
ਉਹਦਾ ਇੱਕ ਲੱਖ ਨੱਬੇ ਹਜ਼ਾਰ ਰੁਪਈਆ।
ਉਹਦਾ ਜੀ ਇੱਕ ਲੱਖ ਨੱਬੇ ਹਜ਼ਾਰ ਰੁਪਏ। ਤੇ ਮਗਰ ਕੀ ਨੇ ਬਾਈ ਇਹਨਾਂ ਦੇ?
ਉਹਦੇ ਕੱਟੀ ਆ ਤੇ ਕੱਟਾ।
ਠੀਕ ਹੈ ਜੀ, ਇੱਕ ਦੇ ਮਗਰ ਕੱਟੀ ਹੈ ਜੀ, ਇੱਕ ਦੇ ਮਗਰ ਕੱਟਾ ਹੈਗਾ। ਪਿੰਡ ਸੀਵੀਆਂ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਦੱਬ ਕੇ, ਦੇਖ ਸਕਦੇ ਹੋ ਬਾਈ ਜੀ। ਮੱਝਾਂ ਹੋਰ ਦੇਖੋ ਤੁਸੀਂ, ਪੂਰੇ ਉੱਚੀ ਕੁਆਲਿਟੀ ਦੀਆਂ ਮੱਝਾਂ ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ ਪਹੁੰਚ ਚੁੱਕੀਆਂ ਜੀ। ਦੇਖੋ ਬਾਈ, ਬਹੁਤ ਸੋਹਣੀਆਂ ਸੋਹਣੀਆਂ ਮੱਝਾਂ ਬਾਈ, ਤੁਸੀਂ ਦੇਖ ਸਕਦੇ ਹੋ। ਨਿਗਾਹ ਮਾਰੋ ਬਾਈ ਮੱਝਾਂ ਦੇ ਵਿੱਚ, ਕਿਆ ਬਾਤਾਂ ਨੇ ਜੀ। ਕੱਟੇ ਕੱਟੀਆਂ ਮੱਝਾਂ ਭਰਾ ਆਪਣੇ ਲਈ ਫਿਰਦੇ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕੋਈ ਚਾਹ ਪੀ ਜਾਂਦਾ ਬਾਈ। ਦੇਖੋ ਜੀ, ਵੀਡੀਓ ਦੇਖੋ ਬਾਈ, ਕਰ ਦਿਓ ਸ਼ੇਅਰ ਭਰਾਵੋ ਦੱਬ ਕੇ। ਲਓ ਜੀ, ਆਹ ਬਾਈ ਫੇਰ ਖੋਲ ਲਿਆ ਮੈਂ ਸਾਹਿਬ ਦੀ। ਮੈਂ ਸੋਹਣੀ ਆ ਬਾਈ ਦੀ, ਦੇਖੋ ਬਾਈ ਦੀ ਪੂਰੀ ਵਧੀਆ। ਲਓ ਜੀ, ਕੁੰਡੀਆਂ ਮੱਝਾਂ ਜੀ, ਮੋਹਰਾ ਨਸਲ ਦੀ, ਨੀਲੀ ਰਾਵੀ ਮੋਹਰਾ ਨਸਲ ਤੇ ਗਾਈਆਂ। ਧਨੌਲਾ ਪਸ਼ੂ ਮੰਡੀ ਦੇ ਵਿੱਚ ਪੁੱਜ ਚੁੱਕੇ ਆ ਜੀ। ਆ ਜਾਓ ਬਾਈ, ਵੀਡੀਓ ਕਰ ਦਿਓ ਆਪਣੀ ਸ਼ੇਅਰ ਦੱਬ ਕੇ ਬਾਈ ਜੀ ਵੀਡੀਓ ਨੂੰ। ਤੁਸੀਂ ਦੇਖ ਸਕਦੇ ਹੋ ਗਾਹਾਂ ਤੱਕ ਨਿਗਾਹ ਮਾਰ ਕੇ ਬਾਈ ਜੀ। ਅੱਗੇ ਬਾਈ ਜੀ, ਵੱਡੇ ਵੱਡੇ ਕੱਦ ਕਾਠਾਂ ਵਾਲੀਆਂ ਮੱਝਾਂ।
ਬਾਈ ਮੱਝ ਬਹੁਤ ਸੋਹਣੀ ਬਣੀ ਵੀ, ਦੇਖੋ ਬਾਈ ਜੀ, ਦੇਖੋ ਬਾਈ ਜੀ, ਆਹ ਦੇਖੋ ਬਾਈ ਜੀ ਤੁਸੀਂ ਮੱਝ ਬਹੁਤ ਵਧੀਆ ਮੱਝ ਹੈ ਜੀ, ਉੱਚ ਕੁਆਲਿਟੀ ਦੀ ਮੱਝ ਹੈ ਜਿਹੜੀ ਵਿਚਾਲੇ ਖੜੀ ਆ। ਥਣਾ ਥੁਣਾ ਦੀ ਪੂਰੀ ਓਕੇ ਹੈ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੇਖੋ ਮੱਝਾਂ, ਦੇਖੋ ਬਾਈ, ਬਹੁਤ ਸੋਹਣੀਆਂ ਸੋਹਣੀਆਂ ਮੱਝਾਂ ਨੇ ਮੰਡੀ ਦੇ ਵਿੱਚ ਪਹੁੰਚੀਆਂ ਜੀ। ਲਓ ਬਾਈ ਜੀ, ਕੱਦ ਦੇਖੋ ਮੱਝ ਦਾ। ਹਰਿਆਣਾ, ਰਾਜਸਥਾਨ ਤੇ ਯੂਪੀ ਤੋਂ ਭਰਾ ਪਹੁੰਚੇ ਮੰਡੀ ਦੇ ਵਿੱਚ। ਦੇਖੋ ਜੀ, ਕਿਆ ਬਾਤਾਂ ਨੇ ਬਾਈ ਜੀ। ਇੱਥੋਂ ਤੱਕ ਨਿਗਾਹ ਵਗਦੇ ਮੱਝਾਂ ਹੀ ਮੱਝਾਂ ਖੜੀਆਂ ਜੀ। ਆ ਜਾਓ, ਗਾਂ ਵੀ ਦੇਖ ਲਓ ਜੀ, ਗਾਂ ਵੀ ਪੂਰੀ ਚੋਟੀ ਦੀ ਹੈ, ਗਾਂ ਵੀ ਪੂਰੀ ਚੋਟੀ ਦੀ ਖੜੀ ਹੈ ਜੀ। ਦੇਖੋ ਜੀ, ਬਹੁਤ ਜ਼ਿਆਦਾ ਵਪਾਰੀ ਪਹੁੰਚੇ ਜੀ, ਦਿੱਲੀ, ਯੂਪੀ, ਹਰਿਆਣਾ, ਰਾਜਸਥਾਨ, ਗੰਗਾ ਨਗਰ, ਠੀਕ ਹੈ ਜੀ, ਉੱਤਰਾਂਚਲ। ਦੇਖੋ ਜੀ, ਧਨੌਲੇ ਦੀ ਪਸ਼ੂ ਮੰਡੀ ਸਭ ਤੋਂ ਵੱਡੀ ਮੰਡੀ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ, ਸਭ ਤੋਂ ਵੱਡੀ ਮੰਡੀ ਹੈ ਜੀ ਧਨੌਲਾ ਪਸ਼ੂ ਮੰਡੀ। ਐਡੀ ਮੰਡੀ ਦੋ ਮੰਡੀਆਂ ਹੋਰ, ਇੱਕ ਰਾਮਪੁਰਾ ਮੰਡੀ ਬਹੁਤ ਚੋਟੀ ਦੀ ਹੈ। ਦੇਖੋ ਬਾਈ ਕੀ ਚੱਕ ਕੇ ਲਿਆ ਹੈਗਾ। ਦੇਖੋ ਜੀ ਮੱਝ। ਲਓ ਬਾਈ, ਸੌਦਾ ਦੇਖੋ ਕਹਿੰਦੇ ਆ ਬਾਈ। ਲਓ ਜੀ, ਗਾਂ ਦੇਖੋ, ਤੁਹਾਨੂੰ ਗਾਂ ਦੇਖ ਸਕਦੇ ਹੋ ਜੀ। ਧਨੌਲਾ ਪਸ਼ੂ ਮੰਡੀ ਹੈ ਜੀ ਬਾਈ। ਵੀਡੀਓ ਬਾਈ ਪਲੀਜ਼ ਦੱਬ ਕੇ ਸ਼ੇਅਰ ਕਰ ਦਿਓ, ਕੋਈ ਮੱਝ ਨਹੀਂ ਮਾੜੀ ਹੈਗੀ। ਦੇਖ ਸਕਦੇ ਹੋ, ਵਿੱਚ ਹੀ ਮੀਣੀਆਂ ਨੇ, ਵਿੱਚ ਹੀ ਦੂਜੀਆਂ ਮੱਝਾਂ ਨੇ। ਦੇਖੋ ਬਾਈ, ਟੌਪ ਕੁਆਲਿਟੀ ਦੀਆਂ ਮੱਝਾਂ ਨੇ। ਦੇਖ ਸਕਦੇ ਹੋ ਧਨੌਲੇ ਦੀ ਮੰਡੀ ਦੇ ਵਿੱਚ। ਕਿਆ ਬਾਤ ਆ ਬਾਈ, ਸਿਰਾ ਹੀ ਹੋ ਗਿਆ। ਆਹ ਮੀਣੀ ਮੱਝ ਦੇਖੋ ਜੀ, ਬਹੁਤ ਅੱਛੀ ਮੱਝ ਹੈ। ਕਟਰੂ ਦੇਖੋ ਬਾਈ ਜੀ, ਸਾਰਿਆਂ ਦੇ ਕਟਰੂ ਨੇ।
ਖੁਸ਼ ਨੇ ਭਰਾ ਆਪਣੇ, ਬਹੁਤ ਜ਼ਿਆਦਾ ਮੰਡੀ ਭਰੀ ਹੈ ਜੀ। ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ ਵੀਡੀਓ ਨੂੰ। ਦੇਖ ਸਕਦੇ ਹੋ ਵੀਡੀਓ। ਇੱਧਰ ਇੱਧਰ ਹੀ ਬਹੁਤ ਵਧੀਆ ਮੱਝਾਂ ਬੈਠੀਆਂ ਨੇ। ਦੇਖੋ ਜੀ, ਧਨੌਲਾ ਮੰਡੀ ਹੈ ਬਾਈ ਜੀ, ਤੁਸੀਂ ਦੇਖ ਸਕਦੇ ਹੋ ਟੌਪ ਕੁਆਲਿਟੀ ਦੀਆਂ ਮੱਝਾਂ ਨੇ। ਤੇ ਗਿਆਰਾਂ ਤਰੀਕ ਹੈ ਜੀ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਆ। ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ ਹਰ ਇੱਕ ਮੱਝ ਤੁਹਾਨੂੰ ਵਧੀਆ ਹੀ ਮਿਲੂਗੀ, ਪੂਰੀ ਟੌਪ। ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਲਓ ਜੀ, ਪਲੀਜ਼ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇੱਧਰ ਚੱਲਦੇ ਹਾਂ ਜੀ ਆਪਾਂ, ਇੱਧਰ ਤੁਹਾਨੂੰ ਦਿਖਾਉਣਾ ਹੈ ਮੱਝਾਂ। ਦੇਖੋ ਜੀ, ਮਾਰੋ ਨਿਗਾਹ ਕਰਾਂ, ਬਹੁਤ ਤਕੜੇ ਤਕੜੇ ਮੱਝਾਂ ਨੇ। ਦੇਖੋ ਜੀ, ਦੇਖੋ ਵੀਰ ਜੀ, ਮੱਝਾਂ ਹੀ ਮੱਝਾਂ। ਆ ਜਾਓ ਵੀ ਕਰਾਂ, ਮੱਝਾਂ ਹੀ ਮੱਝਾਂ ਦੇਖੋ ਧਨੌਲਾ ਪਸ਼ੂ ਮੰਡੀ ਜੀ। ਗਾਂ ਖੜੀ ਆ ਵੀ ਇੱਕ ਪੂਰੀ ਟੌਪ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਗਾਂ, ਬਹੁਤ ਵਧੀਆ ਗਾਂ ਬਾਈ। ਆਹ ਦੇਖੋ ਬਾਈ, ਇਧਰ ਵੀ ਇੱਕ ਝੋਟੇ ਵਰਗੀ ਮੱਝ ਆ ਗਈ ਇੱਕ ਹੋਰ, ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਵੱਡੀ ਮੱਝ ਹੈ ਜੀ। ਦੇਖੋ ਬਾਈ, ਕਮੈਂਟ ਲਾਜ਼ਮੀ ਕਰਨਾ, ਕਮੈਂਟ, ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਦੇਖੋ ਜੀ, ਬਹੁਤ ਤਕੜਾ ਮਾਲ ਆਇਆ ਹੋਇਆ ਜੀ ਅੱਜ ਮੰਡੀ ਦੇ ਵਿੱਚ, ਸਾਰੀ ਮੰਡੀ ਐਨ ਡੱਕੀ ਪਈ ਹੈ ਜੀ। ਮੱਝਾਂ ਮੱਝਾਂ ਭਾਈ, ਮੱਝਾਂ ਹੀ ਮੱਝਾਂ, ਕਿਆ ਬਾਤਾਂ ਨੇ ਜੀ। ਮੱਝਾਂ ਹੀ ਮੱਝਾਂ ਜੀ, ਧਨੌਲੀ ਦੇ ਮੰਡੀ ਦੇ ਵਿੱਚ ਰਿਕਾਰਡ ਟੁੱਟਿਆ ਪਿਆ ਜੀ, ਇੰਨੀਆਂ ਤਕੜੀਆਂ ਮੱਝਾਂ ਆਈਆਂ, ਤੁਸੀਂ ਆਪ ਹੀ ਦੇਖ ਸਕਦੇ ਹੋ ਬਾਈ ਜੀ। ਬਹੁਤ ਸੋਹਣੀਆਂ ਮੱਝਾਂ, ਦੁੱਧ ਵਾਲੀਆਂ ਮੱਝਾਂ ਜੀ, ਤੇ ਬਾਈ ਬਾਈ ਲੀਟਰ ਤੱਕ ਦੀਆਂ ਮੱਝਾਂ ਧਨੌਲੇ ਦੀ ਮੰਡੀ ਤੇ ਪਹੁੰਚ ਚੁੱਕੀਆਂ ਜੀ। ਆਇਓ ਕਰਾਂ ਬਾਈ ਜੀ, ਜੇ ਕਿਸੇ ਭਰਾ ਨੇ ਮੱਝ ਖਰੀਦਣੀ ਆ ਧਨੌਲੇ ਦੀ ਮੰਡੀ ਤੇ ਆ ਕੇ ਪਹੁੰਚੋ। ਵੀਡੀਓ ਸ਼ੇਅਰ ਕਰੋ, ਲਾਈਕ ਕਰ ਦਿਓ ਜੀ, Mr Dhaliwal ਛਿਹੱਤਰ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਇੱਧਰ ਆਪਣਾ ਬਾਈ ਜੀ ਫਾਰਮਰ ਪੀਬੀ ਉੱਨੀ YouTube channel ਹੈ, ਇਹਨੂੰ ਵੀ ਸਬਸਕ੍ਰਾਈਬ ਲਾਜ਼ਮੀ ਕਰਨਾ। ਮੱਝਾਂ ਹੀ ਮੱਝਾਂ, ਪੂਰਾ ਟੌਪ ਕੁਆਲਿਟੀ ਦੀਆਂ ਮੱਝਾਂ ਨੇ, ਪੂਰਾ ਐਨ ਜਮਾਂ ਟੌਪ ਕੁਆਲਿਟੀ ਦੀਆਂ ਮੱਝਾਂ ਨੇ ਧਨੌਲੇ ਦੀ ਮੰਡੀ ਦੇ ਵਿੱਚ। ਦੇਖੋ ਬਾਈ ਜੀ, ਵੀਡੀਓ ਸ਼ੇਅਰ ਕਰ ਦਿਓ ਪਲੀਜ਼, ਲਾਈਕ ਕਰ ਦਿਓ। ਦੇਖੋ ਵੀਡੀਓ, ਮੱਝਾਂ ਹੀ ਮੱਝਾਂ ਜੀ, ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੇਖੋ ਜੀ, ਬਹੁਤ ਤਕੜੇ ਤਕੜੇ ਝੋਟੀਆਂ ਪਹੁੰਚੀਆਂ ਜੀ ਅੱਜ ਤਾਂ, ਸਿਰਾ ਲੱਗਿਆ ਪਿਆ ਵੀਡੀਓ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਵੀ ਆਪ ਹੀ ਦੇਖੋ, ਸਿਰਾ ਮਾਲ ਪਹੁੰਚ ਚੁੱਕਿਆ। ਮੱਝਾਂ ਇੱਧਰ ਹੀ ਬਹੁਤ ਸੋਹਣੀਆਂ ਨੇ ਜੀ, ਪੂਰੇ ਸਿਰੇ ਦੀਆਂ। ਦੇਖੋ ਸਾਰੀਆਂ ਮੱਝਾਂ ਜੀ ਪੂਰੀਆਂ ਵਧੀਆ ਨੇ, ਤੁਸੀਂ ਦੇਖ ਸਕਦੇ ਹੋ ਵੀ ਆਪ ਹੀ ਤੁਸੀਂ ਦੇਖ ਸਕਦੇ ਹੋ ਬਈ। ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ ਭਰਾਵੋ, ਵੀਡੀਓ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਦੋ ਚੈਨਲ ਨੇ, ਫਾਰਮਰ ਪੀਬੀ ਉੱਨੀ ਤੇ Mr Dhaliwal ਛਿਹੱਤਰ। ਦੇਖੋ ਜੀ ਮੱਝਾਂ, ਕਿਆ ਬਾਤ ਹੈ ਬਾਈ, ਸਿਰੇ ਲੱਗਿਆ ਪਿਆ। ਆਹ ਮੱਝਾਂ ਦੇਖੋ ਬਾਈ, ਆਹ ਮੱਝ ਵੀ ਪੂਰੀ ਝੋਟੀ ਦੀ ਆ ਬਾਈਆਂ ਦੀ, ਜਮਾ ਸਿਰਾ। ਦੇਖੋ ਬਾਈ ਜੀ ਮੱਝ ਘੈਂਟ ਹੈ ਕੰਮ। ਦੇਖੋ ਜੀ, ਧਨੌਲਾ ਪਸ਼ੂ ਮੰਡੀ ਹੈ ਜੀ, ਧਨੌਲਾ ਪਸ਼ੂ ਮੰਡੀ ਤੁਸੀਂ ਦੇਖ ਸਕਦੇ ਹੋ। ਵੀਡੀਓ ਵੀਡੀਓ ਦੇ ਵਿੱਚ ਕਰ ਦਿਓ ਬਈ ਵੀਡੀਓ ਸ਼ੇਅਰ ਪਲੀਜ਼ ਦੱਬ ਕੇ। ਧਨੌਲਾ ਪਸ਼ੂ ਮੰਡੀ ਹੈ ਜੀ। ਦੇਖੋ ਬਾਈ, ਅੱਗੇ ਚੱਲਦੇ ਹਾਂ ਜੀ, ਹੁਣ ਆਪਾਂ ਅੱਗੇ ਦਿਖਾਉਣੇ ਤੁਹਾਨੂੰ ਵੀਡੀਓ। ਮੱਝਾਂ ਇੱਧਰ ਹੋਰ ਦੇਖ ਲਓ ਬਾਈ, ਦੇਖ ਸਕਦੇ ਹੋ ਮੱਝਾਂ ਹੀ ਮੱਝਾਂ ਖੜੀਆਂ ਨੇ ਮੰਡੀ ਦੇ ਵਿੱਚ। ਲਓ ਜੀ, ਪਲੀਜ਼ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਧੁੱਪ ਬਹੁਤ ਜ਼ਿਆਦਾ ਪੈ ਰਹੀ ਹੈ ਜੀ, ਬਹੁਤ ਜ਼ਿਆਦਾ ਧੁੱਪ ਪੈ ਰਹੀ ਹੈ। ਧੁੱਪ ਤੇ ਧੁੱਪੇ ਵੀਡੀਓ ਬਣਾਉਣੇ ਆ, ਦੇਖ ਸਕਦੇ ਹੋ ਜੀ। ਮੱਝਾਂ ਹੀ ਮੱਝਾਂ, ਕੋਈ ਨਮਾਈ ਜਾਂਦਾ, ਕੋਈ ਕੁਛ ਕਰੀ ਜਾਂਦਾ ਬਾਈ, ਕੋਈ ਸੌਦਾ ਕਰੀ ਜਾਂਦਾ। ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਲਓ ਜੀ, ਧਨੌਲਾ ਮੰਡੀ ਦੇਖ ਸਕਦੇ ਹੋ, ਝੋਟੇ, ਮੱਝਾਂ, ਗਾਈਆਂ ਦੇਖ ਸਕਦੇ ਹੋ। ਸ਼ੇਅਰ ਕਰ ਦਿਓ ਬਾਈ ਦੱਬ ਕੇ। ਝੋਟਾ ਦੇਖੋ ਜੀ, ਮੀਨਾ ਝੋਟਾ ਨੀਲੀ ਰਾਵੀ ਦਾ। ਇੱਧਰ ਦੇਖ ਸਕਦੇ ਹੋ ਜੀ, ਖੱਦਾ ਹੀ ਪੈਂਦਾ ਬਾਈ, ਖੱਦਾ ਹੀ। ਇੱਧਰ ਨੂੰ ਝਾਕਦੇ ਆ, ਖੱਦਾ ਹੀ ਪੈਂਦਾ। ਦੇਖੋ ਬਾਈ, ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਦੇਖੋ ਬਾਈ, ਦੁਨੀਆਦਾਰੀ ਆ, ਕੋਈ ਖਰੀਦੀ ਜਾਂਦਾ, ਕੋਈ ਵੇਚੀ ਜਾਂਦਾ, ਠੀਕ ਆ। ਦੇਖੋ ਬਾਈ, ਲਓ ਜੀ, ਧਨੌਲਾ ਪਸ਼ੂ ਮੰਡੀ। ਮੱਝ ਦੇਖੋ, ਬਿੱਲੀ ਅੱਖ, ਪੂਰੀ ਟੌਪਰ ਮੱਝ ਆ, ਘੈਂਟ ਆ, ਸਿਰੇ ਦੀ ਆ। ਦੇਖੋ ਬਾਈ ਜੀ, ਕਰ ਦਿਓ ਸ਼ੇਅਰ ਦੱਬ ਕੇ। ਲਓ ਜੀ, ਮੱਝ ਇੱਕ ਇੱਧਰ ਹੋਰ ਆ ਗਈ ਤੇ ਮੱਝ ਆ ਵੀ ਪੂਰੀ ਸਿਰੇ ਦੀ ਆ, ਤੁਸੀਂ ਦੇਖ ਸਕਦੇ ਹੋ ਜੀ। ਮੱਝ ਬਹੁਤ ਵਧੀਆ ਮੱਝ ਹੈ ਜੀ। ਪਲੀਜ਼ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੱਝਾਂ ਹੀ ਮੱਝਾਂ ਜੀ ਧਨੌਲੇ ਦੀ ਮੰਡੀ ਦੇ ਵਿੱਚ, ਮੱਝਾਂ ਗਾਈਆਂ। ਦੇਖੋ ਜੀ, ਗਾਂ ਬਹੁਤ ਸੋਹਣੀ ਆ। ਵੀਡੀਓ ਸ਼ੇਅਰ ਕਰ ਦਿਓ ਬਾਈ। ਧਨੌਲਾ ਪਸ਼ੂ ਮੰਡੀ। ਮੱਝ ਵੀ ਬਹੁਤ ਵਧੀਆ, ਲੱਸੀ ਜ਼ਰੂਰ ਹੈ, ਮੱਝ ਬਹੁਤ ਸੋਹਣੀ ਹੈ ਜੀ। ਦੇਖੋ, ਸਿੰਗਾਂ ਸੁੰਗਾਂ ਦੀ ਪੂਰੀ ਓਕੇ ਆ, ਭਾਰਵੇਂ ਪਿੰਡੇ ਦੀ ਆ, ਲਿੱਸੀ ਆ ਪਰ ਜ਼ਰੂਰ ਥੋੜੀ ਜੀ। ਦੇਖੋ ਜੀ, ਧਨੌਲੇ ਮੰਡੀ ਦੇ ਵਿੱਚ ਸਿਰਾ ਲੱਗਿਆ ਪਿਆ ਬਾਈ। ਦੇਖ ਸਕਦੇ ਹੋ, ਮੱਝਾਂ ਹੀ ਮੱਝਾਂ, ਬਹੁਤ ਚੋਟੀ ਦਾ ਮਾਲ ਆਇਆ ਵਾ ਜੀ, ਬਹੁਤ ਚੋਟੀ ਦਾ ਮਾਲ। ਚਾਰ ਸਪੇਰੇ ਮਾਰੋ ਨਿਗਾਹ ਬਾਈ ਜੀ ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ। ਕਿਆ ਬਾਤਾਂ ਨੇ ਜੀ। ਆਹ ਮੁੱਲ ਹੁੰਦਾ ਜੀ ਆਹ ਮੱਝ ਦਾ, ਆਹ ਮੱਝ ਦਾ ਹੁੰਦਾ ਸੌਦਾ। ਮੱਝ ਬਹੁਤ ਸੋਹਣੀ ਹੈ ਜੀ, ਗਾਹਕ ਲੱਗੇ ਖੜੇ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਆਹ ਕਾਲੀ ਮੱਝ ਦਾ ਸੌਦਾ ਹੋ ਰਿਹਾ। ਚੱਡੇ ਚੁੱਡੇ ਦੀ ਓਕੇ ਆ, ਮੱਝ ਸੋਹਣੀ ਆ, ਸਿੰਗਾਂ ਦੀ ਵਧੀਆ। ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਠੀਕ ਹੈ, ਸੌਦਾ ਹੋ ਜੂ ਬਾਈ ਹੁਣ।
ਧਨੌਲਾ ਪਸ਼ੂ ਮੰਡੀ ਹੈ ਬਾਈ, ਧਨੌਲਾ ਪਸ਼ੂ ਮੰਡੀ ਹੈ, ਬਹੁਤ ਵਧੀਆ ਮੰਡੀ ਲੱਗੀ ਹੈ, ਤੁਸੀਂ ਦੇਖ ਸਕਦੇ ਹੋ। ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇਹ ਮੀਣੀ ਦੇਖੋ ਜੀ, ਮੀਣੀ ਮੱਝ ਬਹੁਤ ਸੋਹਣੀ ਮੀਣੀ ਮੱਝ ਆਪਣੀ ਆ ਮੀਣੀ। ਮੀਣੀ ਮੱਝ ਦੇਖੋ ਬਹੁਤ ਵਧੀਆ, ਪੂਰੀ ਟੌਪ ਕੁਆਲਿਟੀ ਦੀ ਆ। ਆ ਵੀ ਆਪਣੇ ਬਾਈ, ਦੋ ਮੱਝਾਂ ਨੇ ਬਾਈ ਕੋਲ, ਪੁੱਛਦੇ ਆ। ਆਹ ਦੋ ਮੱਝਾਂ ਨੇ ਬਾਈ ਕੋਲ, ਬਹੁਤ ਵਧੀਆ ਮੱਝਾਂ ਨੇ।
ਆ ਦੋ ਮੱਝਾਂ ਕੋਲੇ ਬਹਿ ਜਾ, ਦੋ ਹੀ ਰਹਿ ਗਈਆਂ।
ਮੰਡੀ ਆ
ਚੰਗਾ।
ਦੇਖੋ ਬਾਈ ਜੀ। ਕਿਹੜਾ ਪਿੰਡ ਆ ਜੀ ਆਪਣਾ?
ਧੌਲਾ ਜੀ।
ਧੌਲਾ। ਲਓ ਵੀ ਧੌਲੇ ਤੋਂ ਬਾਈ। ਤੇ ਕਿੰਨੀਆਂ ਮੱਝਾਂ ਲਿਆ ਸੀ ਬਾਈ?
ਚਾਰ ਜੀ।
ਦੋ ਵੇਚ ਗਈਆਂ, ਚਲੋ ਵਧੀਆ ਹੋ ਗਿਆ, ਇੱਕ ਵੇਗੀ, ਤਿੰਨ ਰਹਿ ਗਈਆਂ। ਠੀਕ ਹੈ ਜੀ। ਜਿਹੜੀ ਉਹ ਮੱਝ ਆ ਮੀਣੀ ਆਪਣੀ ਜੀ, ਉਹਦਾ ਕੀ ਰੇਟ ਹੈ?
ਦੋ ਲੱਖ ਰੁਪਏ ਮੰਗ।
ਲਓ ਜੀ ਦੋ ਲੱਖ ਰੁਪਇਆ। ਕਿਵੇਂ ਸੂਏ ਜੀ ਝੋਟੀ ਉਹ?
ਪਹਿਲੇ ਪਹਿਲੇ।
ਪਹਿਲੇ ਸੂਏ ਹੈ ਜੀ। ਜਿਹੜੀ ਆਖੜੀ ਹੈ ਜੀ ਕਿ ਇਹ?
ਇਹ ਤੀਜਾ।
ਇਹ ਤੀਜੇ ਸੂਏ ਜੀ। ਇਹਦਾ ਕੀ ਰੇਟ ਕਰਦਾ ਵੀਰੇ?
ਇਹਦਾ ਇੱਕ ਸੱਤਰ।
ਇੱਕ ਸੱਤਰ। ਉਹਦੇ ਮਗਰ ਕੀ ਹੈ ਜੀ ਮੀਣੀ ਮਗਰ? ਉਹ ਗੱਭਣ ਹੈ ਜੀ। ਇਹਦੇ ਮਗਰ?
ਇਹਦੇ ਮੈਂ ਕੱਟੀ।
ਇਹਦੇ ਮਗਰ ਕੱਟੀ ਹੈ ਜੀ। ਪਿੰਡ ਧੌਲਾ ਦੇਖ ਸਕਦੇ ਹੋ ਬਾਈ ਜੀ। ਆ ਵੀ ਆਪਣੇ ਆ ਜੀ। ਠੀਕ ਹੈ। ਲਓ ਬਾਈ ਜੀ, ਟੌਪ ਕੁਆਲਿਟੀ ਦੀਆਂ ਮੱਝਾਂ ਧਨੌਲੇ ਦੀ ਮੰਡੀ ਦੇ ਵਿੱਚ ਦੇਖ ਸਕਦੇ ਹੋ ਜੀ। ਸਾਰੀਆਂ ਮੱਝਾਂ ਵਧੀਆ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੇਖ ਸਕਦੇ ਹੋ ਜੀ। ਆ ਦੋਸਤ, ਅੱਜ ਤਾਂ ਆਪਦਾ ਕੰਮ ਕਰਨਾ ਬਾਈ, ਤੇਰੇ ਨਾਲ ਕੋਈ ਗੱਲ ਨਹੀਂ। ਦੋ ਹੀ ਸ਼ੇਅਰ ਦੱਬ ਕੇ ਦੇਖੋ ਜੀ, ਪਸ਼ੂ ਮੰਡੀ ਦੇਖੋ ਜੀ ਤੁਸੀਂ, ਬਹੁਤ ਜ਼ਿਆਦਾ ਭਰੀ ਵੀ ਹੈ। ਦੇਖ ਸਕਦੇ ਹੋ ਜੀ। ਮੰਡੀ ਦੇਖੋ ਜੀ, ਪੂਰੀ ਘੈਂਟ ਹੈ ਜੀ। ਲਾ ਪਸ਼ੂ ਮੰਡੀ ਦੇਖ ਸਕਦੇ ਹੋ। ਮੱਝਾਂ ਦੇਖੋ, ਟੌਪ ਮੱਝਾਂ ਸਾਰੀਆਂ ਬਾਈ, ਘੈਂਟ ਸਿਰਾ। ਦੇਖੋ ਬਾਈ ਵੀਡੀਓ ਦੇ ਵਿੱਚ ਵਧੀਆ ਜੀ, ਤੁਸੀਂ ਦੇਖ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ, ਫੇਰ ਮਿਲਾਂਗੇ ਅਗਲੀ ਮੰਡੀ 'ਚ। ਜੀ ਕਿਵੇਂ ਲੱਗੀ ਤੁਹਾਨੂੰ ਧਨੌਲੇ ਦੀ ਵੀਡੀਓ ਮੱਝਾਂ ਤੇ ਗਾਵਾਂ ਦੀ? ਤੇ ਜੇ ਵੀਡੀਓ ਚੰਗੀ ਲੱਗੀ ਬਾਈ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ, ਫੇਰ ਮਿਲਾਂਗੇ ਅਗਲੀ ਮੰਡੀ ਦੇ ਵਿੱਚ ਹੋਰ ਇਦੋਂ ਵਧੀਆ ਵੀਡੀਓ ਲੈ ਕੇ। ਧੰਨਵਾਦ ਜੀ। ਬਹੁਤ ਸੌਦੇ ਹੋਏ ਆ ਜੀ ਅੱਜ ਮੰਡੀ ਦੇ ਵਿੱਚ। ਸ਼ੇਅਰ ਕਰ ਦਿਓ ਬਾਈ ਵੀਡੀਓ।